ਸਾਡੀ ਫਿਲਮ ਸ਼ੌਂਕੀ ਸਰਦਾਰ 16 ਮਈ ਨੂੰ ਆਉਣ ਵਾਲੇ ਸ਼ੁੱਕਰਵਾਰ ਰਿਲੀਜ਼ ਹੋਣ ਵਾਲੀ ਹੈ ਤੇ ਬਾਈ ਹੋਰਾਂ ਨਾਲ ਮੇਰੀ ਪਹਿਲੀ ਫਿਲਮ ਹੈ ਤੇ ਇਹਨਾਂ ਬੀਬੀਆਂ ਨਾਲ ਵੀ ਪਹਿਲੀ ਹੈ। ਤੇ ਅੱਜ ਗੁਰੂ ਰੰਧਾਵਾ ਨਹੀਂ ਆਇਆ, ਉਹ ਵੀ ਛੋਟਾ ਵੀਰ, ਉਹਨਾਂ ਨਾਲ ਵੀ ਪਹਿਲੀ ਦਫਾ ਕੰਮ ਕਰ ਰਹੇ ਹਾਂ। ਮੈਨੂੰ ਅਕਸਰ ਮੇਰੇ ਜਾਣਕਾਰ ਕਹਿੰਦੇ ਹੁੰਦੇ ਸੀ ਕਿ ਤੁਸੀਂ ਸਾਰਿਆਂ ਨਾਲ ਕੰਮ ਕੀਤਾ, ਤੁਸੀਂ ਇਕੱਠੇ ਨਹੀਂ ਆਏ ਕਦੇ। ਚਲੋ ਮਾਲਕ ਨੇ ਮੌਕਾ ਦਿੱਤਾ, ਅਸੀਂ ਇਕੱਠੇ ਵੀ ਆ ਰਹੇ ਹਾਂ ਤੇ ਸਾਰਿਆਂ ਨੂੰ ਬਸ ਇਲਤਜਾ ਕਰ ਰਹੇ ਹਾਂ, ਬੇਨਤੀ ਹੈ ਕਿ ਸਾਰੇ ਵੱਧ ਚੜ੍ਹ ਕੇ ਸਪੋਰਟ ਕਰੋ ਔਰ ਸਾਰੀ ਸੰਗਤ ਨੂੰ, ਸਾਡੇ ਭੈਣਾਂ ਭਰਾਵਾਂ ਨੂੰ ਇਹੋ ਕਹਿਣਾ ਚਾਹੁੰਦੇ ਹਾਂ ਕਿ ਜ਼ਰੂਰ ਫਿਲਮ ਵੇਖ ਕੇ ਆਇਓ।
ਤੁਹਾਡਾ ਕੀ ਕਿਰਦਾਰ ਹੈ ਫਿਲਮ ਦੇ ਵਿੱਚ?
ਮੈਂ ਚਾਚਾ ਜੀ ਬੱਬੂ ਜੀ ਦਾ ਫਿਲਮ ਦੇ ਵਿੱਚ ਔਰ ਗੁਰੂ ਰੰਧਾਵਾ ਮੇਰਾ ਬੇਟਾ ਬਣਿਆ, ਇਹ ਕਰੈਕਟਰ ਹੈ।
ਆ ਜਾ ਜੱਗੇ।
ਤੇ ਬਾਕੀ ਫਿਲਮ ਦੇ ਵਿੱਚ ਪਰਿਵਾਰ ਦੀ ਬੌਂਡਿੰਗ ਔਰ ਗੁੱਸਾ ਗਿੱਲਾ ਇਹ ਜਿਹਾ ਵੀ ਹੈ ਥੋੜਾ ਤੇ
ਚੱਲ ਚੱਲ ਚੱਲ, ਹੋ ਜਾ ਅੱਗੇ।
ਇਹ 70 ਦੀਆਂ
ਬਹੁਤ ਅੱਛੀ ਕਹਾਣੀ।
ਗਿੱਲ ਸਾਹਿਬ,
ਇਹ ਆਪਸੀ ਪਰਿਵਾਰਕ ਫਿਲਮ ਦਿਖਾਈ ਹੈ, ਰਿਸ਼ਤਿਆਂ ਨੂੰ ਦਿਖਾਈ ਗਈ ਹੈ।
ਹਾਂਜੀ, ਪਰਿਵਾਰਕ ਵੀ ਹੈ ਔਰ ਥ੍ਰਿਲ ਵੀ ਹੈ, ਐਕਸ਼ਨ ਵੀ ਹੈ।
ਨਹੀਂ, ਪਰਿਵਾਰਕ ਰਿਸ਼ਤਿਆਂ ਨੂੰ ਮੱਦੇ
ਹਾਂ, ਪਰਿਵਾਰਕ ਰਿਸ਼ਤੇ ਬੜੇ ਸੋਹਣੇ ਢੰਗ ਨਾਲ ਬੌਂਡਿੰਗ ਹੈ। ਜਿਵੇਂ ਪਰਿਵਾਰ ਦੇ ਵਿੱਚ ਕਿਸੇ ਵੇਲੇ ਗੁੱਸਾ ਗਿੱਲਾ ਵੀ ਹੋ ਜਾਂਦਾ ਹੈ, ਲੇਕਿਨ ਉਹਨਾਂ ਦੀ ਬੌਂਡਿੰਗ ਇੰਨੀ ਸਟਰੋਂਗ ਹੈ ਕਿ ਉਹ ਗੁੱਸਾ ਗਿੱਲਾ ਮਤਲਬ ਕੋਈ ਫਰਕ ਨਹੀਂ ਪਾਉਂਦਾ ਉਹਨਾਂ ਦੇ ਵਿੱਚ, ਆਖਿਰਕਾਰ ਉਹ ਸਭ ਮਸਲੇ ਹੱਲ ਹੋ ਜਾਂਦੇ ਆ।
ਗਿੱਲ ਸਾਹਿਬ, ਚਾਚਾ ਭਤੀਜੇ ਦਾ ਵੈਰ ਵੀ ਫਿਲਮ 'ਚ ਕਾਫੀ ਦਿਖਾਇਆ ਗਿਆ ਉਹ।
ਗੁੱਸਾ ਗਿੱਲਾ ਹੁੰਦਾ ਹੈ ਤੇ ਔਰ ਚਾਚੇ ਦੀ ਇੱਜ਼ਤ ਭਤੀਜਾ ਦਿਲੋਂ ਕਰਦਾ ਹੁੰਦਾ ਹੈ, ਭਾਵੇਂ ਗੁੱਸਾ ਗਿੱਲਾ ਕਿੰਨਾ ਵੀ ਹੋਵੇ, ਔਰ ਆਖਿਰਕਾਰ ਫਿਰ ਉਹ ਦੂਰ ਹੋ ਜਾਂਦੇ ਆ ਮਸਲੇ। ਲੇਕਿਨ ਇਹ ਫਿਲਮ 'ਚ ਹੀ ਦੇਖਿਆ ਜੇ, ਕਿਉਂਕਿ ਕਈ ਨਵੇਂ ਅੰਦਾਜ਼ ਨਾਲ ਪੇਸ਼ ਕੀਤੀ ਗਈ ਹੈ ਗੱਲਬਾਤ।
ਗੁੱਸਾ ਭਤੀਜੇ ਦਾ ਬੱਬੂ ਮਾਨ ਵਰਗਾ ਸੀ ਜਾਂ ਭਤੀਜੇ ਵਰਗਾ ਗੁੱਸਾ ਸ਼ੋਅ ਕੀਤਾ ਗਿਆ ਫਿਲਮ?
ਮੇਰਾ ਤੇ ਮਤਲਬ ਸਾਡਾ ਚਾਚੇ ਭਤੀਜੇ ਦਾ ਗੁੱਸਾ ਗਿੱਲਾ ਸੀ, ਉਹ ਮੇਰਾ ਬੇਟਾ ਬਣਿਆ। ਉਹ ਕੋਈ ਗਲਤ ਫਹਿਮੀ ਹੋ ਜਾਂਦੀ ਹੈ ਪਰਿਵਾਰ ਦੇ ਵਿੱਚ, ਪਰ ਜਿਹੜਾ ਭਤੀਜਾ ਹੈ ਉਹ ਮਤਲਬ ਅਕਸਰ ਆਪਾਂ ਵੇਖਦੇ ਹਾਂ ਪਿੰਡਾਂ ਦੇ ਵਿੱਚ ਜਿਹੜਾ ਚਾਚੇ ਭਤੀਜੇ ਦਾ ਰਿਸ਼ਤਾ ਹੁੰਦਾ ਹੈ ਨਾ, ਉਹ ਨਾਲੇ ਤਾਂ ਇੱਕ ਯਾਰ ਚਾਚਾ ਹੁੰਦਾ ਹੈ ਔਰ ਨਾਲੇ ਇੱਕ ਵੱਡਿਆਂ ਵਾਲੀ ਇੱਜ਼ਤ ਹੁੰਦੀ ਹੈ, ਦੋਵੇਂ ਗੱਲਾਂ ਹੀ ਹੁੰਦੀਆਂ।
ਸ਼ਰੀਕ।
ਉਹ ਚੀਜ਼ ਇਹਦੇ ਵਿੱਚ ਵਧੀਆ ਢੰਗ ਨਾਲ ਵਿਖਾਈ।
ਗਿੱਲ ਸਾਹਿਬ, ਬੜਾ ਟਾਈਮ ਲਾਤਾ ਨਾ ਇਕੱਠੇ ਹੋਣ ਨੂੰ, ਤੁਸੀਂ ਵੀ ਬਹੁਤ ਫਿਲਮਾਂ ਕਰ ਲਈਆਂ, ਮਾਨ ਸਾਹਿਬ ਨੇ ਬਹੁਤ ਐਲਬਮਾਂ ਗਾਣੇ ਕਰ ਲਏ, ਕਿੱਦਾਂ ਸੋਚਿਆ ਵੀ ਇਕੱਠੇ ਹੋਣ ਫਿਲਮ ਇਕੱਠੇ ਕਰ ਲਈ?
ਅਸੀਂ ਤਾਂ ਚਲੋ ਇੱਕ ਆਰਟਿਸਟ ਨੇ ਤਾਂ ਕੀ ਸੋਚਣਾ ਹੁੰਦਾ ਜੀ, ਜਦ ਕੋਈ ਫਿਲਮ ਵਾਲਾ ਚੰਗੀ ਕਹਾਣੀ ਲੈ ਕੇ ਆਉਂਦਾ ਹੈ ਉਦੋਂ ਪ੍ਰੋਗਰਾਮ ਬਣ ਜਾਂਦਾ ਹੈ। ਸਾਡੇ ਕੋਲੇ ਕੋਈ ਇਸ ਤੋਂ ਪਹਿਲਾਂ ਇਕੱਠਿਆਂ ਨੂੰ ਲੈਣ ਵਾਲਾ ਕੋਈ ਆਇਆ ਹੀ ਨਹੀਂ, ਤੇ ਜਦੋਂ ਆਇਆ ਤੇ ਉਦੋਂ
ਜਾਂ ਕਿਸੇ ਨੇ ਖਰਚਾ ਨਹੀਂ ਚੱਕਿਆ ਪ੍ਰੋਡਿਊਸਰ ਨੇ?
ਇੰਨਾ ਬਜਟ ਨਹੀਂ ਬਣਿਆ ਕਿਸੇ ਕੋਲ।
ਇਹ ਜੀ ਕੋਈ ਗੱਲ ਨਹੀਂ ਸੀ, ਇਹ ਬਾਈ ਹੋਰੀ ਚੰਗੀ ਤਰ੍ਹਾਂ ਦੱਸ ਸਕਦੇ ਆ, ਕਿਉਂਕਿ ਇਹ ਪ੍ਰੋਡਕਸ਼ਨ 'ਚ ਵੀ ਜੁੜੇ ਹੋਏ ਹੈ, ਸਾਰਾ ਇਹਨਾਂ ਦਾ ਹੀ ਹੈ ਤਾਮਝਾਮ। ਇਹ ਜੀ ਕੋਈ ਗੱਲ ਨਹੀਂ, ਸਾਰਿਆਂ ਨੇ ਕੋਸ਼ਿਸ਼ ਕੀਤੀ ਹੈ ਵੱਧ ਚੜ੍ਹ ਕੇ ਚੰਗੇ ਢੰਗ ਨਾਲ ਮਿਹਨਤ ਕਰਨ ਦੀ ਔਰ ਕੋਸ਼ਿਸ਼ ਕੀਤੀ ਹੈ ਕਿ ਅੱਛੀ ਫਿਲਮ ਬਣਾਈਏ।
ਮਾਨ ਸਾਹਿਬ, ਇਹ 'ਚ ਗੀਤ ਕਿੰਨੇ ਆ ਜੀ?
ਤੁਸੀਂ ਦੇਖੇ ਨਹੀਂ ਅਜੇ ਤੱਕ?
ਤੁਸੀਂ ਦਿਖਾਓ।
ਦੱਸ ਭਾਈ, ਗਾਣੇ ਵਾਧੂ ਹੈ।
ਮਿਊਜ਼ਿਕ ਵਧੀਆ ਹੈ, ਬਹੁਤ ਸੋਹਣਾ ਹੈ।
ਗਾਣੇ ਮਤਲਬ ਇਹ ਹੈ ਵੀ ਫਿਲਮ ਦੇ ਨਾਲ।
ਇਹ ਤੁਹਾਡੇ ਆਪਣੇ ਕਿੰਨੇ ਜੀ ਗੀਤ ਦੇ ਵਿੱਚ ਕੋਈ ਗਾਇਕ?
ਸਾਰਾ ਪੰਜਾਬ ਹੀ ਆਪਣੇ, ਤੁਸੀਂ ਵੀ ਆਪਣੇ ਹੀ ਹੋ, ਸਾਰਾ ਕੁਝ ਆਪਣਾ ਹੀ ਹੈ। ਇਹਦੇ 'ਚ ਜਿਹੜਾ ਨਾ ਸੰਗੀਤ ਹੈ, ਉਹ ਫਿਲਮ 'ਚ ਖੁੱਭ ਕੇ ਵਾਲਾ ਸੰਗੀਤ ਹੈ। ਉਹ ਨਿੱਜੀ ਤੌਰ ਤੇ ਮੈਂ ਪਹਿਲਾਂ ਵੀ ਜਦੋਂ ਅਸੀਂ ਕੰਮ ਕਰਦੇ ਹਾਂ, ਫਿਲਮ ਦੇ ਦੋ ਹਿੱਸੇ ਬਣਦੇ ਆ, ਇੱਕ ਸੰਗੀਤ, ਇੱਕ ਕਹਾਣੀ। ਤੇ ਸੰਗੀਤ ਦਾ ਜ਼ਿੰਮਾ ਸਾਡਾ ਸੀ, ਕਹਾਣੀ ਦਾ ਜ਼ਿੰਮਾ ਧੀਰਜ ਦਾ। ਸੰਗੀਤ ਨੂੰ ਬਹੁਤ ਹੁੰਗਾਰਾ ਮਿਲਿਆ। ਦਰਅਸਲ ਉਹ ਕਿਰਦਾਰ ਹੀ ਬਾਈ ਹੋਰਾਂ ਦਾ ਤੇ ਸਾਡਾ ਕਿਰਦਾਰ ਇਸ ਤਰ੍ਹਾਂ ਦਾ ਕਿ ਇਸ ਤਰ੍ਹਾਂ ਦੇ ਖੜਕਵੇਂ ਗਾਣੇ ਉਹਦੇ 'ਚ।
ਗਿੱਲ ਸਾਹਿਬ, ਕੋਈ ਇੱਦਾਂ ਦਾ ਡਾਇਲੌਗ ਇੱਦਾਂ ਦੱਸ ਵੀ ਜਿਹੜਾ ਬਹੁਤ ਤੁਹਾਨੂੰ ਇਸ ਫਿਲਮ ਦੇ ਵਿੱਚ ਤੁਹਾਨੂੰ ਬੜਾ ਤੁਹਾਡੇ ਦਿਮਾਗ 'ਚ ਵੀ, ਜ਼ਿਹਨ 'ਚ ਵੀ ਇਸ ਟਾਈਮ ਬੈਠਾ ਹੋਵੇ ਉਹ ਡਾਇਲੌਗ ਫਿਲਮ ਦੇ।
ਅਸਲ 'ਚ ਨਾ ਜੀ ਕਈ ਫਿਲਮਾਂ ਹੁੰਦੀਆਂ ਵੀ ਜਿਹਦੇ 'ਚ ਤੁਸੀਂ ਉੱਭਰ ਉੱਭਰ ਕੇ ਡਾਇਲਾਗ ਬੋਲਦੇ ਹੋ, ਕਈ ਫਿਲਮਾਂ ਹੁੰਦੀਆਂ ਵੀ ਫਿਲਮ ਦੇ ਵਿੱਚ ਕਹਾਣੀ 'ਚ ਗੁੱਧੀ ਵੀ ਹੁੰਦੀ ਹੈ ਗੱਲਬਾਤ, ਇਸ ਤਰ੍ਹਾਂ ਹੈ। ਤੇ ਸਾਰੀ ਫਿਲਮ ਹੀ ਤੁਹਾਨੂੰ ਅੱਛੀ ਲੱਗੇਗੀ ਔਰ ਸਾਰੀ ਗੱਲਬਾਤ, ਹਰ ਸੀਨ ਹੀ ਤੁਹਾਨੂੰ ਇਸ ਤਰ੍ਹਾਂ ਲੱਗੇਗਾ ਕਿ ਸੋਹਣੇ ਢੰਗ ਨਾਲ ਫਿਲਮਾਇਆ ਗਿਆ। ਧੀਰਜ ਜੀ ਨਾਲ ਮੈਂ ਇਸ ਤੋਂ ਪਹਿਲਾਂ ਵੀ ਇੱਕ ਫਿਲਮ ਕਰ ਚੁੱਕਿਆ ਮਝੈਲ, ਔਰ ਉਹਨਾਂ ਦਾ ਮੇਰੇ ਖਿਆਲ 'ਚ ਇਸ ਟਾਈਪ ਦੀਆਂ ਫਿਲਮਾਂ 'ਚ ਚੰਗਾ ਉਹਨਾਂ ਦਾ ਹੱਥ ਖੁਰਦਾ ਹੈ। ਤੇ ਔਰ ਖਾਸ ਤੌਰ 'ਤੇ ਐਕਸ਼ਨ ਸ਼ਾਮ ਜੀ ਦਾ, ਆਪਣੇ ਸ਼ਾਮ ਕੌਸ਼ਲ ਸਾਹਿਬ ਦਾ, ਉਹ ਤਾਂ ਫਿਰ ਟੌਪ ਦੇ ਬੰਦਿਆਂ 'ਚੋਂ ਆ ਜਾਂਦੇ।
ਹੂੰ।
ਇਹ ਸਾਰੀ ਟੀਮ ਹੀ ਬੜੀ ਅੱਛੀ ਹੈ। ਜਦੋਂ ਸਾਰੇ ਅੱਛੀ ਟੀਮ ਹੋਵੇ, ਮੇਰੇ ਖਿਆਲ ਦੇ ਵਿੱਚ ਚੰਗਾ ਕੰਮ ਹੋ ਜਾਂਦਾ ਹੈ।
ਐਸ਼ਲਿਨ ਮੈਮ, ਬੱਬੂ ਮਾਨ ਆਰਮੀ ਵੱਲੋਂ ਕਿੱਦਾਂ ਦੀ ਸਪੋਰਟ ਆ? ਬੜੀ ਚੀਜ਼ ਵਾਇਰਲ ਹੋ ਰਹੀ।
ਬਹੁਤ ਬਹੁਤ ਜ਼ਿਆਦਾ ਸੋਹਣੇ ਮੈਸੇਜਸ ਆਉਂਦੇ ਨੇ ਜੀ। ਪਤਾ ਨਹੀਂ ਸਰ ਤੁਹਾਡੇ ਤੱਕ ਇਹ ਗੱਲ
ਕੈਮਰਾ ਉਹਨਾਂ ਅੱਗੇ ਕਰ।
ਮਾਨ ਸਾਹਿਬ, ਉਹ ਵਾਲਾ ਕੰਮ ਤਾਂ ਨਹੀਂ ਹੋ ਜੂ ਹਸ਼ਰ ਫਿਲਮ ਵਾਲਾ, ਬਾਅਦ ਚ ਇਹਨਾਂ ਨੂੰ ਵੀ ਕਿਤੇ ਨਿੰਦਦੇ ਜਾਂ ਕੁਛ?
ਪਹੁੰਚੀ ਕਿ ਨਹੀਂ ਪਹੁੰਚੀ, ਮੈਂ ਤੁਹਾਨੂੰ ਦੱਸਣਾ ਚਾਹੁੰਦੀ ਹਾਂ। ਮੈਨੂੰ ਨਾ ਸਰ ਵੈਸੇ
ਇਹਦੀ ਜਿਹੜੀ ਕਹਾਣੀ ਹੈ ਥੋੜ੍ਹੀ ਜਿਹੀ ਵੱਲੀ ਹੈ।
ਹੂੰ।
ਦੇਖੋ, ਵੈਸੇ ਤਾਂ ਜਦੋਂ ਕੋਈ ਵੀ ਫਿਲਮ ਬਣਦੀ ਹੈ, ਕਾਨਫਰੰਸ ਹੁੰਦੀ ਹੈ, ਆਰਟਿਸਟਾਂ ਨੂੰ ਬਿਠਾਇਆ ਜਾਂਦਾ ਤੁਹਾਡੇ ਸਵਾਲਾਂ ਦੇ ਜਵਾਬ ਦੇਣੇ। ਵੈਸੇ ਡਾਇਰੈਕਟਰ ਚਾਹੀਦੇ ਸੀ ਅੱਜ, ਹਰ ਕਾਨਫਰੰਸ 'ਚ ਚਾਹੀਦੇ ਆ, ਕਿਉਂਕਿ ਜਿੱਦਾਂ ਹੁਣ ਗੁੱਡੂ ਬਾਈ ਹੋਰੀ ਆਪਣੇ ਰੋਲ ਬਾਰੇ ਦੱਸ ਸਕਦੇ ਆ, ਬਹੁਤੀ ਕਹਾਣੀ ਰਿਵੀਲ ਨਹੀਂ ਕਰ ਸਕਦੇ, ਫਿਰ ਉਹਨਾਂ ਨੂੰ ਵੀ ਕਈ ਵਾਰੀ ਇਤਰਾਜ਼ ਹੁੰਦਾ।
ਹਾਂ।
ਤੇ ਸੰਗੀਤ ਬਾਰੇ ਮੈਂ ਖਾਸਾ ਕੁਝ ਦੱਸ ਸਕਦਾ ਜਿਹੜਾ ਆਪਾਂ ਗਾਣੇ ਗਾਏ, ਔਰ ਦੂਜਿਆਂ ਨੇ ਬਹੁਤ ਵਧੀਆ ਕੰਮ ਕਰਿਆ। ਮਤਲਬ ਜਿਹੜਾ ਸਾਡਾ ਪੰਜਾਬੀ ਸਿਨੇਮਾ ਹੈ ਨਾ, ਉਹਦੇ 'ਚ ਕੁਛ ਹੱਦਾਂ ਹੈ। ਜਿੱਦਾਂ ਕਾਮੇਡੀਆਂ ਫਿਲਮਾਂ ਜ਼ਿਆਦਾ ਬਣਦੀਆਂ, ਉਹ ਛੇਤੀ ਪ੍ਰਵਾਨ ਵੀ ਹੋ ਜਾਂਦੀਆਂ, ਉਹ ਥੋੜ੍ਹੀਆਂ ਸੌਖੀਆਂ ਵੀ ਹੈ। ਔਰ ਸਾਡੇ ਜਿਹੜੇ ਕਾਮੇਡੀ ਵਾਲੇ ਆਰਟਿਸਟ ਵੀ ਬਹੁਤ ਅੱਛੇ ਅੱਛੇ ਆ ਆਪਣੇ ਮੁੰਡੇ। ਪਰ ਜਿਹੜੀ ਪਰਿਵਾਰ ਦੇ ਨਾਲ ਜਿਹੜੀ ਥ੍ਰਿਲਰ ਬਣਾਉਣੀ ਹੈ, ਇਹਨਾਂ 'ਤੇ ਥੋੜ੍ਹੇ ਜਿਹੇ ਬਜਟ ਵੀ ਵੱਧ ਜਾਂਦੇ ਆ।
ਜਗੀਤੀ ਲੈ।
ਐਕਸ਼ਨ ਸੀਕੁਐਂਸ, ਫਿਰ ਇਹਦੀ ਬਾਹਰ ਵੀ ਸ਼ੂਟਿੰਗ ਹੈ। ਆਮ ਤੌਰ 'ਤੇ ਜੇ ਆਪਾਂ ਪਾਉਣੀ ਫਿਲਮ ਬਾਹਰ ਕਰੀਏ, ਫਿਰ ਉਹਨਾਂ ਦੀ ਸਬਸਿਡੀ ਮਿਲਦੀ ਹੈ, ਬਟ ਜੇ ਆਪਾਂ 25 ਪੈਸੇ ਬਾਹਰ ਕਰਦੇ, ਉਹਦੀ ਸਬਸਿਡੀ ਨਹੀਂ ਮਿਲਦੀ, ਉਹ ਫਿਰ ਪ੍ਰੋਡਿਊਸਰ ਦੇ ਖਰਚ 'ਚ ਪੈ ਜਾਂਦਾ। ਸੋ ਇਹਦੇ 'ਚ ਇੱਕ ਜਰਨੀ ਹੈ ਬਹੁਤ ਲੰਬੀ ਪਰਿਵਾਰ ਦੀ ਔਰ ਉਹ ਥ੍ਰਿਲ ਵੀ ਹੈ। ਥ੍ਰਿਲਰ ਘੱਟ ਆਉਂਦੇ ਪੰਜਾਬੀ। ਜਿੱਦਾਂ ਤੁਸੀਂ ਹੁਣ ਇੰਟਰਨੈਸ਼ਨਲ ਸਿਨੇਮਾ ਦੇਖਦੇ ਹੋ, ਉਹਦੇ 'ਚ ਆਮ ਤੌਰ ਤੇ ਜੇ ਤੁਸੀਂ ਨੈਟਫਲਿਕਸ